ਹੁਤ ਲੋਹੜਾ ਜ਼ਿਲ੍ਹੇ ਦੇ ਖੰਨਾ ਵਿੱਚ ਨੈਸ਼ਨਲ ਹਾਈਵੇ ਉੱਤੇ ਵੱਡਾ ਹਾਦਸਾ ਵਾਪਰ ਗਿਆ। ਸੂਚਨਾ ਅਨੁਸਾਰ ਗੰਨੇ ਦੇ ਖੇਤਾਂ ਤੋਂ ਬੰਦੇ ਲੈ ਦੋ ਕਿਸਾਨਾਂ ਦੀ ਦਰਦਨਾਕ ਮੌਤ ਹੋ ਗਈ ਹੈ। ਉਹ ਆਸਾ ਟਰੈਕਟਰ ਟਰਾਲੀ ਦੇ ਬਿਕਾਬੂ ਕਾਂ ਨੂੰ ਵਾਪਰ ਰਿਹਾ ਤਾਂ ਦੋਵੇਂ ਕਿਸਾਨ ਆਪਣੇ ਖੇਤ ਤੋਂ ਗੰਨਾ ਲੈ ਕੇ ਹਮਲੋਹ ਦੀ ਗੰਨਾ ਬਿਲ ਦੇ ਵੱਲ ਜਾ ਰਹੇ ਸੀ। ਦਾ ਰਸਤੇ ਦੇ ਵਿੱਚ ਇਹ ਭਿਆਨਕ ਹਾਦਸਾ ਵਾਪਰ ਗਿਆ। ਦੋਵਾਂ ਦੀ ਪਛਾਣ ਗੁਰਦੀਪ ਸਿੰਘ ਅਤੇ ਦیدار ਸਿੰਘ ਵਾਸੀ ਮਾਝੀ ਵਜੋਂ ਹੋਈ ਹੈ। ਸਪੋਰਟ ਨੇ ਦੋਵਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਖੰਨਾ ਦੇ ਮਰਦਾ ਘਰ ਵਿੱਚ ਰਖਵਾ ਕੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਅਸੀਂ ਨਾਲ ਜੀ ਲਿਵੜੇ ਖੜੇ ਸੀਗੇ ਲਿਵੜੇ ਖੜਨ ਤੋਂ ਬਾਅਦ ਸਾਨੂੰ ਰਾਹ ਕੀ ਰਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇ ਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਇਹਦਾ ਫੁੱਟਪਾਥ ਆ ਵੀ ਦੇ ਉੱਪਰ ਚੜ ਗਿਆ ਅਸੀਂ ਜਿਹੜੇ ਇੱਥੋਂ ਥੋੜੀ ਦੂਰੇ ਅਸੀਂ 5 ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਕੇ ਟਰਾਲੀ ਦੇ ਉਹ ਗੰਨੇ ਦੇ ਥੱਲੇ ਆ ਗਏ ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ ਉਹਨਾਂ ਨੇ ਸਾਥ ਦਿੱਤਾ ਅਸੀਂ ਮੈਂ ਟੋਮਟੇ ਗੰਨੇ ਕੋਨੇ ਚੱਕ ਕੇ ਬੰਦੇ ਕੱਢੇ ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ ਉਹਦੀ ਪਹਿਲੇ ਹੀ ਡੈਥ ਹੋ ਗਈ ਜੀ ਵਿੱਚ ਤੇ ਪਛਾਣ ਹੋਈ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਇਹ ਪਿੰਡ ਮਾਜਰੀ ਦੇ ਨੇ ਜੀ ਤਹਿਸੀਲ ਪੈਲ ਜਿਹੜਾ ਆਪਣਾ ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ ਹਾਂਜੀ ਹਾਂਜੀ ਕੀ ਕਾਰਨ ਕੀ ਲੱਗਦਾ ਕਿ ਓਟਲਾ ਨਾ ਸੀ ਜਾਂ ਕੀ ਹੋਇਆ ਕੀ ਹੈ ਇਹ ਕਾਰਨ ਇਹ ਹੋਇਆ ਜੀ ਪਹਿਲਾਂ ਟਰੈਕਟਰ ਉਧਰੋਂ ਚੜਦਾ ਸੀ ਤੇ ਟਰੈਕਟਰ ਸੀਗਾ ਫੋੜ ਗੰਨਾ ਜਾਦੇ ਆ ਛੋਟਾ ਫੋੜ ਸੀ ਉਹ ਬੇ ਕੰਟਰੋਲ ਹੋ ਗਿਆ ਰ ਰੜਾਈ ਤੋਂ ਰੋੜਨ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਿਰਾਂ ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰਸੇ ਟੁੱਟ ਗਏ ਰਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕਿ ਇੱਥੇ ਮੁਸ਼ਕਲ ਕਰਨੀ ਪੈਗੀ ਫਿਰ ਤੁਹਾਨੂੰ ਬਹੁਤ ਕੋਸ਼ਿਸ਼ ਕੀਤੀ ਹੈ ਜੀ ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ ਪਰੋਂ ਪੂਲੀਆਂ ਉੱਪਰ ਚੜ ਗਏ ਸੀ ਮੁੰਡੇ ਇੱਕ ਦੋ ਤੇ ਕੱਢਣੇ ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ ਪਰ ਬਚੇ ਨਹੀਂ ਜੀ ਡੈਥ ਹੋ ਗਈ ਬਚਾਰਾ ਦੀ ਦੋਨਾਂ